ਚਲੋ ਖੋਲ ਕੇ ਵੇਖਦੇ। ਇੱਕ ਦੋ ਤਿੰਨ। ਵਾਹ ਵਾਹ, ਕਿੰਨਾ ਸੋਹਣਾ ਵਾ! ਆਹ ਕਾਰਡ ਕਿੰਨੇ ਸੋਹਣੇ ਆ।
ਇਹ ਐ ਸੋਹਣਾ ਸੋਹਣਾ ਨਹੀਂਗਾ।
ਮੰਮਾ ਜੀ, ਆਹ ਕਲਿੱਪਸ ਨਾਲ ਨਾ ਤੁਸੀਂ ਕੱਪੜੇ ਟੰਗ ਸਕਦੇ ਹੋ, ਪਰ ਮੈਂ
ਨਹੀਂ, ਇਹ ਕੱਪੜੇ ਟੰਗਣ ਨਹੀਂ ਦੀ, ਜੋ ਤੇਰਾ ਪਜ਼ਲ ਆ ਉਹ ਰਿਜ਼ੋਲਵ ਕਰ ਲਈ ਆ।
ਕੱਪੜੇ ਟੰਗਣ ਵਾਲੀਆਂ ਚੁਟਕਣੀਆਂ ਜਿਹੀਆਂ ਦੇ ਦੇ।
ਤੇ ਸੋਲਵ ਕਰੇਂਗੀ ਤੇ ਫੇਰ ਹੀ ਇਹਨਾਂ ਨੂੰ ਟ- ਟੰਗੇਂਗੀ ਨਾਲ।
ਨਹੀਂ ਹੈਗਾ ਕੀ ਇਹ?
ਨਾਨੀ ਹੈ ਕਿਉਂ ਨਹੀਂ ਗਾ? ਇੱਥੋਂ ਆ ਚਾ ਉਦੋਂ ਚੱਕ ਚੱਕ ਕੇ ਸੋਲਵ ਕਰੇਂਗੀ, ਫੇਰ ਹੀ ਪਤਾ ਲੱਗੂਗਾ।
ਵਾਹ, ਇਹ ਤਾਂ ਕਾਰਡ ਕਿੰਨੇ ਸੋਹਣੇ ਆ।
ਉਹ ਤਾਂ ਕਿੰਨਾ ਹੀ ਜ਼ਿਆਦਾ।
ਇਹ ਵਾਲੇ ਜਿਹੜੇ ਸਮਝਾ ਨਾ, ਇਹ ਸਾਨੂੰ ਸਕੂਲੇ ਕਰਾਏ ਸੀ ਮੈਮ ਨੇ, ਬਹੁਤ ਵਧੀਆ ਕਰਾਉਂਦੇ
ਤੇ ਚੱਲ ਕੋਈ ਨਹੀਂ, ਹੁਣ ਦਿਮਾਗ ਦਾ ਪਤਾ ਲੱਗ ਜੂਗਾ ਤੁਹਾਨੂੰ ਯਾਦ ਹੈਗੇ ਆ।
ਲੱਗ ਜੂ ਪਤਾ ਹੁਣ ਕੀ ਆ, ਕਿੰਨੇ ਕਰਾਏ ਮੈਡਮਾਂ ਨੇ ਤੁਹਾਡੀਆਂ ਨੇ।
ਆਹੋ, ਤੇ ਕਿੰਨੇ ਕੁ ਤੁਹਾਡੇ ਯਾਦ ਰਹੇ ਆ ਤੇ ਕਿੰਨੇ ਕੁ ਤੁਹਾਡੇ ਭੁੱਲ ਗਏ ਆ, ਪਤਾ ਲੱਗ ਜੂਗਾ ਕੋਈ ਨਹੀਂ ਸਾਰਾ ਹੁਣ। ਜਦੋਂ ਇਹਨੂੰ ਪੂਰੇ ਨੂੰ
ਵੇਖਦੇ ਆ ਜੇ ਮੈਨੂੰ ਪੂਰਾ ਆ ਗਿਆ।
ਆਹ ਕੀ ਆ?
ਪਤਾ ਨਹੀਂ।
ਆਹ ਰੋ ਸਟਿੱਕਰ ਜਿਹੇ ਲੱਗਦੇ ਆ।
ਸਟਿੱਕਰ।
ਪ੍ਰਭ, ਕੰਮ ਤਾਂ ਔਖਾ ਹੀ ਲੱਗਦਾ।
ਸਮ ਆ।
ਸਭ ਮੈਂ ਵਾਲੇ ਉਹੀ ਤਾਂ ਕਹੀ ਨਹੀਂ, ਮੈਨੂੰ ਕਰਾਏ ਵੇ ਆ ਸਕੂਲੇ।
ਆਹ ਇਹ ਨਹੀਂ ਲੱਗਣਾ ਪਤਾ ਤੈਨੂੰ, ਰਹਿਣ ਦੇ। ਅਜੇ ਕਹਿੰਦਾ ਹੀ ਵਾਵਾ ਔਖਾ ਲੱਗਦਾ ਕੰਮ।
ਬਹੁਤ ਸੌਖਾ ਹੈ, ਬਹੁਤ ਸੌਖਾ, ਦੋ ਚੁਟਕੀਆਂ ਦਾ ਕੰਮ ਆ।
ਹੈਂ? ਹਾਂ, ਪ੍ਰਭ ਦਾ ਔਖਾ ਕੰਮ ਆ।
ਹੂੰ
ਦੋ ਚੁਟਕੀਆਂ ਦਾ ਕੰਮ ਹੁੰਦਾ ਹੈ।
ਦੋ ਚੁਟਕੀਆਂ ਦਾ ਤਾਂ ਪਤਾ ਲੱਗੂਗਾ ਨਾ, ਦੋ ਚੁਟਕੀ।
ਸਮਝ ਆਇਆ।
ਹੂੰ।
ਪ੍ਰਭ ਨੂਰ, ਮੈਨੂੰ ਮਾੜਾ ਜਿਹਾ ਇਹ ਦੱਸ, ਇਹ ਸਮ ਤੈਨੂੰ ਪਤਾ ਕਿੱਦਾਂ ਕਰਨੇ ਆ?
ਕਿਹੜੇ ਵਿਖਾਓ?
ਆਹ ਵਾਲੇ।
ਇਹ ਵਾਲੇ?
ਹਾਂਜੀ।
ਇਹ ਮੈਨੂੰ ਸਿਖਾਏ ਸੀਗੇ ਮੈਮ ਨੇ।
ਹਾਂ।
ਇਹ ਨਾ ਦੱਸਿਆ ਕਿਵੇਂ ਹੁੰਦੇ ਆ?
ਹਾਂ।
ਜਿਵੇਂ ਨਾ ਮੈਮ ਨੇ ਸਾਨੂੰ ਦੂਸਰੇ ਤਰੀਕੇ ਨਾਲ ਕਰਵਾਏ ਸੀ, ਐਵੇਂ ਨਹੀਂ। ਜਿਵੇਂ ਨਾ ਇੱਥੇ ਇੱਕ ਡਰਾਇੰਗ ਬਣੋ ਹੋਈ, ਸਮਝ ਲਓ ਇੱਥੇ ਇੱਕ ਬਾਕਸ ਬਣਿਆ ਵਾ।
ਹੂੰ, ਜਿਵੇਂ ਕਿ ਆ ਆ ਬਾਕਸ ਬਣਿਆ।
ਹਾਂ, ਆਹ
ਰਾਈਟ।
ਆਏ ਹਾਏ, ਨਿਕਲਦਾ ਨਹੀਂ ਵਿਆ। ਵੇਖੋ, ਆ ਬਾਕਸ ਬਣਿਆ ਵਾ ਨਾ।
ਹੂੰ।
ਇਹਦੇ ਨਾ ਹਾਫ ਸਾਈਡ ਤੇ ਹਾਫ ਸਾਈਡ ਤੇ ਕਲਰ ਕੀਤਾ ਹੁੰਦਾ ਵਾ।
ਹੂੰ।
ਹਾਫ ਸਾਈਡ ਤੇ ਨਹੀਂ, ਅਹ ਤਿੰਨ ਬਣਾਏ ਹੁੰਦੇ ਬਾਕਸ।
ਹੂੰ।
ਕਈ ਕਈ ਵਾਰੀ ਦੋ ਬਾਕਸਾਂ ਤੇ ਨਹੀਂ ਕਲਰ ਕੀਤਾ ਹੁੰਦਾ, ਕਈ ਕਈ ਵਾਰੀ ਦੋ ਬਾਕਸਾਂ 'ਚ ਕਲਰ ਕੀਤਾ ਹੁੰਦਾ। ਉਹਨਾਂ ਦੋਵਾਂ 'ਚੋਂ ਨਾ ਮੈਮ ਨਾ ਦੱਸਾਂ, ਐਗਜ਼ਾਮ ਦੇ ਵਿੱਚ ਉਹ ਦੋਵੇਂ ਮਿਕਸ ਕਰਕੇ ਪਾ ਦਿੰਦੇ ਆ।
ਹੂੰ।
ਉਹਦੇ ਕਰ ਉਹ- ਉਹਦੇ ਨਾਲ ਤਾਂ ਦਿਮਾਗ ਬੱਚੇ ਦਾ ਚੱਲਣਾ ਵਾ ਹਨਾ, ਤਾਈਓ ਪਾਉਂਦੇ ਆ ਨਾ।
ਹੂੰ।
ਤੇ ਜਾਂ ਫਿਰ ਵੇ ਤੁਸੀਂ ਸਮਝ ਲਓ ਇੱਥੇ ਤਿੰਨ ਬਾਕਸ ਬਣੇ ਹੋਏ ਆ ਛੋਟੇ ਛੋਟੇ।
ਹੂੰ।
ਆ ਦੋ ਚ ਹਨਾ ਕਲਰ ਕੀਤਾ ਵਿਆ ਵਾ ਤੇ ਇੱਕ ਚ ਨਹੀਂ ਕੀਤਾ ਵਿਆ।
ਹੂੰ। ਹੂੰ।
ਤੇ ਹਨਾ ਆਪਾਂ ਨਾ ਫਿਰ ਜਿਹੜਾ ਦੋ ਆ ਨਾ, ਆ ਲਾਈਨ ਮਾਰ ਕੇ ਦੋ ਥੱਲੇ ਲਿਖਾਂਗੇ ਤੇ ਇੱਕ ਉੱਪਰ, ਕਿਉਂਕਿ ਇੱਕ ਬਾਕਸ 'ਚ ਨਹੀਂ ਕੀਤਾ ਹੋਇਆਗਾ।
ਹੂੰ ਓ ਅੱਛਾ।
ਤੇ ਦੋ ਦੋ ਬਾਕਸ 'ਚ ਕੀਤਾ ਹੋਇਆ, ਉਹ ਆਪਾਂ ਥੱਲੇ ਉਹ ਉਹ- ਉਹ ਆਪਾਂ ਉੱਤੇ ਲਿਖਾਂਗੇ ਤੇ ਇੱਕ ਆਪਾਂ ਥੱਲੇ ਲਿਖਾਂਗੇ।
ਓਕੇ ਓਕੇ ਓਕੇ, that means ਜਿਵੇਂ ਹੁਣ ਇਹਦੇ ਇਹਦੇ ਵਿੱਚ ਹੂੰ ਹਾਂ
ਆ ਵੇ, ਆ ਵੇ, ਇਹਦੇ ਵਿੱਚ ਵੇਖ ਲਓ, ਦੋ ਬਾਕਸ 'ਚ ਕਲਰ ਕੀਤਾ ਹੋਇਆ, ਤਿੰਨ ਬਾਕਸ 'ਚ ਨਹੀਂ।
ਹਾਂ।
ਤੇ ਇਹ ਵਾਲਾ ਦੱਸਾਂ ਕਿਹੜਾ ਵਾ? ਆ ਵਾਲਾ।
ਆ ਇਹ ਆਊਗਾ ਇਹਦੇ ਲਈ ਹਾਂ।
ਆ ਵੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬਾਕਸ ਬਣੇ ਨਾ।
ਹੂੰ ਹਾਂ, ਅੱਛਾ, ਸਾਡੇ ਵੇਲੇ ਨਹੀਂ ਇਹ ਸੀ ਆਪਾਂ ਨੂੰ ਤਾਂ ਮੰਮੀ ਮੈਂ ਤਾਂ
ਹੂੰ, ਇਹ ਦਿਮਾਗ ਹੀ ਬੜਾ ਹੈ ਪ੍ਰਭਨੂਰ ਦਾ।
ਸਾ ਮੇਰਾ ਦਿਮਾਗ ਦੱਸਾਂ ਕਿਵੇਂ ਚੱਲਿਆ? ਮੈਥ ਟੀਚਰ ਆ, ਉਹ ਬਹੁਤ ਇੰਜੋਏ ਕਰ ਕਰਕੇ ਪੜ੍ਹਾਉਂਦੇ ਆ ਸਾਨੂੰ।
ਅੱਛਾ।
ਅਸੀਂ ਦੱਸਾਂ ਕੀ ਮੈਮ ਦੱਸਾਂ ਕਿਵੇਂ ਪੜ੍ਹਾਉਂਦੇ ਆ? ਉਹ ਨਾ ਬਹੁਤ ਜ਼ਿਆਦਾ, ਜਿਵੇਂ ਇੱਕ ਸਮ ਆ, ਕਈ ਬੱਚੇ ਧਿਆਨ ਹੀ ਨਹੀਂ ਦਿੰਦੇ ਗੇ ਉਹਦੇ ਚ, ਮੈਮ ਬੋਲਦੇ ਵੀ ਹੁੰਦੇ ਫਿਰ ਵੀ ਨਹੀਂ ਉਹ ਦਿੰਦੇ।
ਅੱਛਾ।
ਹੂੰ।
ਜਾਂ ਤਾਂ ਹੀ ਉਹ ਸਾਰੇ ਬੱਚਿਆਂ ਦਾ ਮੈਥ 'ਚ ਜ਼ਿਆਦਾ ਅਹ, ਦਿਮਾਗ ਚੱਲਦਾ ਵਾ ਸਾਡੀ ਕਲਾਸ 'ਚ।
ਵੈਰੀ ਗੁੱਡ। ਤੇ ਏਕਮ ਨੂਰ ਪੁੱਤ, ਤੇਰਾ ਕਿਵੇਂ ਆ?
ਹਾਂਜੀ। ਮੰਮਾ ਜੀ, ਮੇਰਾ ਪਤਾ ਕਿੱਦਾਂ?
ਹਾਂ।
ਇਹ ਸਮ ਸੋਲਵ ਕਰਨਾ ਹੈ, ਜੇ ਜਿਹਦੇ ਵਿੱਚ ਮੰਨ ਲਓ ਇਹਦਾ ਆਨਸਰ ਇਹਦਾ ਆਨਸਰ ਦੱਸੋ ਤੁਸੀਂ ਕਿਹੜਾ ਵਾ?
ਓਕੇ, ਤੇਰਾਂ ਪਲੱਸ ਸੱਤ ਕਿੰਨੇ ਹੋਣਗੇ? ਜਿਹੜਾ ਹੋਊਗਾ ਉਹਨੂੰ ਸਰਕਲ ਕਰਨਾ ਜਾਂ ਕੀ ਕਰਨਾ ਫਿਰ?
ਦਸ। ਜਿਹੜਾ ਹੋਊਗਾ ਉਹਦਾ ਆਨਸਰ, ਉਹਨੂੰ ਸਰਕਲ ਕਰ ਦੇਣਾ।
ਅੱਛਾ।
ਠੀਕ ਹੈ।
ਠੀਕ ਹੈ, ਤੇ ਬਟ ਆ ਬਾਕਸ ਦਾ ਕੀ ਮਤਲਬ ਆ ਜਿਹੜੇ ਤੇਰੇ ਕੋਲ ਬ-
ਆ ਜਿਹੜੀ ਕਲਿੱਪਸ ਦਿੱਤੀ ਹੈ ਨਾ, ਇਹਨੂੰ ਟੰਗਣ ਲਈ ਦਿੱਤੀ। ਮੈਂ ਇੱਕ ਕਲਿੱਪ ਲਈ ਇਹਦੇ ਵਿੱਚੋਂ, ਇੱਥੇ ਐ ਟੰਗਦਾ, ਇਹ ਮਤਲਬ ਹੋ ਗਿਆ,
ਇਹਨੂੰ ਕਿਸੇ ਚੀਜ਼ ਨਾਲ।
ਹਾਂ, ਓਕੇ, ਤੇ ਆਹ ਜਿਹੜਾ ਸਕੁਅਰ ਜਿਹਾ ਆ ਅੱਗੇ ਪਿਆ ਬੇਟਾ ਤੇਰੇ ਅੱਗੇ, ਇਹਦਾ ਕੀ ਮਤਲਬ ਆ?
ਇਹ ਹੋ ਗਿਆ। ਇਹਦਾ ਮਤਲਬ ਆ ਇਹ- ਇਹਦੇ ਜੋੜੇ ਜਿਹੜੇ ਆਪਣੇ ਸਮਸ ਵਗੈਰਾ ਹੋਈ ਜਾਣਗੇ, ਉਹ ਆਪਾਂ ਕਾਪੀ ਤੇ ਇੱਥੇ ਐ ਲਿਖੀ ਜਾਣਾ।
ਜਾਂ ਤੁਸੀਂ ਜੇ ਰਫ ਕੰਮ ਕਰਨਾ।
ਜੇ ਜ- ਮਤਲਬ ਜੇ ਜੇ ਦੇਖੋ ਮੈਂ ਕੋਈ ਰਿਵੀਜ਼ਨ ਕਰਨੀ ਆ, ਉਹ ਮੈਂ ਇਹਦੇ ਉੱਤੇ ਕਰ ਸਕਦੀ ਆ।
ਓਕੇ ਓਕੇ ਓਕੇ, ਠੀਕ ਆ, ਠੀਕ ਆ।
ਉਹਦੇ ਵਿੱਚ।
That means ਮੈਂ ਤਾਂ ਇਹ ਅੰਦਾਜ਼ੇ ਨਾਲ ਲੈ ਕੇ ਆਈ ਸੀਗੀ, ਤੁਹਾਨੂੰ ਦੋਨਾਂ ਨੂੰ ਸਮਝ ਆ ਗਿਆ ਵੀ ਇਹ ਕੀ ਆ।
ਹੂੰ।
ਹਾਂਜੀ।
ਅੱਛਾ, ਮੈਨੂੰ ਨਹੀਂ ਸੀ ਪਤਾ, ਸਾਨੂੰ ਤਾਂ ਇਹੋ ਜਿਹਾ ਕੁਛ।
ਮੈਨੂੰ ਤਾਈਓ ਤਾਈਓ ਮੈਨੂੰ ਮੈਥ ਜ਼ਿਆਦਾ ਪਸੰਦ ਆ।
ਮੰਮਾ ਜੀ, ਆ ਬਲੌਕਸ ਪਤਾ ਕਿਹਦੇ ਲਈ ਦਿੱਤੇ ਆ?
ਅੱਛਾ। ਹਾਂ।
ਇਹਦੇ ਉੱਤੇ ਨਾ ਇਹ ਵੱਡੀ ਸਾਰੀ ਬਲੂ ਵਾਲੀ, ਮੰਨ ਲਓ ਇਹਦੇ ਨਾਲ ਮੈਂ ਇਹ ਵਾਲੀ ਲਾਈਨ ਜੋੜਤੀ।
ਹਾਂਜੀ।
ਇਹਦੇ ਥੱਲੇ ਆ ਵਾ, ਇਹ ਲਾਈਨ ਤੋਂ ਉੱਤੇ ਐ ਜੋੜਤਾ।
ਹੂੰ।
ਤੇ ਦੇਖੋ, ਮੈਂ ਇੱਕ ਚੀਜ਼ ਦਿਖਾਉਣੀ ਆ ਤੁਹਾਨੂੰ। ਇਹਦੇ ਵਿੱਚ ਸੀ ਇੱਕ ਚੀਜ਼, ਉਹ ਉਹਦੇ ਤਰਫੋਂ ਕਰਨਾ ਹੈ। ਨਹੀਂ, ਆਹ ਨਹੀਂ, ਆਹ ਵਾਲੀ ਨਹੀਂ, ਆ ਨਾ ਇੱਥੇ ਸਮਝਾਇਆ ਹੋਇਆ ਹੈ।
ਮੈਨੂੰ ਲੱਗਦਾ ਨਾ ਆ ਜਿਹੜੇ ਇਹਨੇ ਆ ਬਣਾ ਇਹ ਕਾਊਂਟਿੰਗ ਕਰਨੀ ਆ ਨਾ,
ਹੂੰ
ਆ ਦੇਖੋ, ਇਹਨੂੰ ਐ ਪੂਰਾ ਜੋੜਿਆ ਨਾ ਇਹਨਾਂ ਨੇ।
ਕਾਊਂਟਿੰਗ ਪਲੱਸ ਕਰਨੀ।
ਹੂੰ
ਇਹਨਾਂ ਦੇ ਨਾ ਥੱਲੇ ਜਿਵੇਂ ਉਹ ਵਾਲੀ ਲਾਈਨ ਹੁੰਦੀ ਆ, ਆਪਾਂ ਐ ਕਰਕੇ ਨਹੀਂ ਕਰਦੇ ਹੁੰਦੇ ਇੱਕ ਦੋ ਤਿੰਨ, ਉਦਾਂ ਉਹ ਵਾਲੀ ਉਹਨਾਂ ਨੇ ਥੱਲੋਂ ਲਾਈਨਸ ਸਿਖਾਈ ਹੋਈ ਆ ਮੈਥ ਦੀ।
ਹੂੰ। ਵਾਓ, ਹਾਏ ਹੁਣ ਮੈਥ ਕਿੰਨੇ ਵਧੀਆ ਤਰੀਕੇ ਨਾਲ ਕਿੰਨਾ ਵਧੀਆ ਤਰੀਕੇ ਨਾਲ ਮੈਥ ਕਰਾਉਣ ਲੱਗੇ ਨਾ।
ਇਹਨੂੰ ਸਾਰਾ ਹੀ ਪਤਾ।
ਹੋਰ ਮੈਥ ਕਰਾਉਂਦੇ ਆ ਤੇ ਤਾਂ ਹੀ ਮੈਥ 'ਚ ਪੂਰੇ ਨੰਬਰ ਲੈਂਦੀਆਂ।
Very good.
ਸਮਝਦੀਆਂ ਤੇ ਮੈਥ ਤਾਂ ਸਮਝਣ ਤੇ ਹੀ ਆ, ਮੈਥ ਦਾ ਤੇ ਇੱਕ ਸਮ ਨਿਕਲ ਜੇ ਤੇ ਸਾਰੀ ਅ, ਅਧਿਆਇ ਨਿਕਲ ਜਾਂਦਾ।
ਹਮ, ਹੁਣ ਅਧਿਆਇ ਪਤਾ ਕੀ ਹੁੰਦਾ ਪੁੱਤ?
ਕੀ?
ਤੁਹਾਡਾ ਇੱਕ ਜਿਹੜਾ ਚੈਪਟਰ ਹੁੰਦਾ ਨਾ, ਚੈਪਟਰ ਉਹਨੂੰ ਅਧਿਆਇ ਕਹਿੰਦੇ ਆ। ਪਹਿਲੇ ਸਮੇਂ ਜਦੋਂ ਨਾਨੀ ਦਾ ਟਾਈਮ ਸੀ ਨਾ, ਉਦੋਂ ਇਹਨਾਂ ਨੂੰ ਪਿਓਰ ਪੰਜਾਬੀ ਚ ਪੜ੍ਹਾਇਆ ਜਾਂਦਾ ਸੀ ਤੇ ਉਦੋਂ ਅਧਿਆਇ ਕਹਿੰਦੇ ਸੀ। ਸਾਡੇ ਵਾਰੀ ਆ ਗਏ ਲੈਸਨ, ਠੀਕ ਆ, ਤੁਹਾਡੇ ਵਾਰੀ ਆ ਗਏ ਚੈਪਟਰ। ਪਰ ਮੈਨੂੰ ਇਹ ਬੜੀ ਖੁਸ਼ੀ ਹੋਈ ਆ
ਇੱਕ ਪ੍ਰਸ਼ਨ ਵਾਲੀ ਹੁੰਦੀ ਸੀ, ਇੱਕ ਪ੍ਰਸ਼ਨ ਵਾਲੀ ਸਾਰੀ ਨਿਕਲ ਜਾਂਦੀ ਸੀਗੀ।
ਹਾਂ, ਪਰ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੋਈ ਆ ਕਿ ਤੁਹਾਡਾ ਦੋਨਾਂ ਦਾ ਬ੍ਰੇਨ ਜਿਹੜਾ ਮੈਥ ਨੂੰ ਲੈ ਕੇ ਬਹੁਤ ਸ਼ਾਰਪ ਆ ਨਾ।
ਤੁਹਾਨੂੰ ਲੱਗਦਾ ਸੀਗਾ ਕਿ ਤੁਹਾਡੀਆਂ ਕੁੜੀਆਂ ਨੂੰ ਕੁਝ ਨਹੀਂ ਹੁੰਦਾ?
ਨਹੀਂ ਪੁੱਤ, ਮੈਂ ਇਹ ਨਹੀਂ ਮੈਂ ਇਹ ਨਹੀਂ ਨਾ ਮੈਂ ਇਹ ਨਹੀਂ ਚਾਹੁੰਦੀ ਨਾ ਵੀ ਕੱਲ ਨੂੰ ਕੋਈ ਮੈਨੂੰ ਇਹ ਕਵੇ ਵੀ ਇਹ ਸਾਰਾ ਦਿਨ ਆਹ ਵੀਡੀਓ ਬਣਾਉਂਦੀਆਂ ਰਹਿੰਦੀਆਂ, ਸ਼ਾਇਦ ਇਹ ਪੜ੍ਹਦੀਆਂ ਨਹੀਂ ਗਿਆ। ਅਗਲੇ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਨੂੰ ਪੜ੍ਹਾਈ 'ਚ ਵੀ ਇਹ ਫਸਟ ਡਿਵੀਜ਼ਨ ਲੈਂਦੇ ਆ ਆਪਦੇ ਸਕੂਲੇ, ਹਨਾ?
ਫਸਟ ਤਾਂ ਨਹੀਂ, ਪਰ ਮੈਂ ਨੱਬੇ ਅੱਸੀ ਉਹ ਲੈ ਜਾਣੀ। ਪਰ ਮੈਂ ਜਦੋਂ ਨਿੱਕੀ ਹੁੰਦੀ ਸੀ ਨਾ ਪੁਰਾਣੇ ਸਕੂਲ ਚ, ਮੈਂ ਉਦੋਂ ਵੀ ਬਹੁਤ ਨੰਬਰ ਲੈਂਦੀ ਸੀ, ਫੁੱਲ ਫੁੱਲ। ਨਾਨੀ ਤੋਂ ਪੁੱਛ ਲਓ।
ਉਦੋਂ ਤੇਰੀ ਮੰਮਾ ਨੇ ਤੈਨੂੰ ਨਰਸਰੀ ਕਰਵਾਈ ਸੀ ਇੱਥੇ, ਤਾਂ ਕਰਕੇ। ਏਕਮ ਨੂਰ, ਤੇਰੇ ਕਿੰਨੀ ਪਰਸੈਂਟੇਜ ਆਉਂਦੀ ਆ?
ਤੇ ਤੂੰ ਕਹ ਹੁਣ ਵੀ ਨੰਬਰ ਵਾਧੂ ਲਈਦੇ ਆ, ਹੁਣ ਕਿਹੜੇ ਘੱਟ ਲਈਦੇ ਆ?
ਹੁਣ ਵੀ ਲਈਦਾ, ਹੁਣ ਭਾਵੇਂ ਵੱਡੀ ਕਲਾਸ ਨਾ, ਫਿਰ ਵੀ ਮੈਂ
ਨੱਬੇ ਦੀ ਲਾਈਨ।
ਹਾਂ, ਤੇ ਹੁਣ ਕਹਿ ਸਾਡੀਆਂ ਕਲਾਸਾਂ ਵੀ ਤੇ ਵੱਡੀਆਂ ਹੁੰਦੀਆਂ ਜਾਂਦੀਆਂ ਨਾ ਉਨੀਆਂ ਉਨੀਆਂ।
ਪਤਾ ਨੂੰ ਜਿਹੜਾ ਛੁੱਟੀਆਂ 'ਚ ਤੁਸੀਂ ਇੱਥੇ ਆਏ ਆ ਨਾ ਘੁੰਮਣ ਫਿਰਨ, ਪੂਰਾ ਸਾਰਾ ਆਪਦਾ ਕਰਨਾ ਤੇ ਮੈਥ ਦੀ ਪੂਰੀ ਪ੍ਰੈਕਟਿਸ ਕਰਕੇ ਜਾਣੀ ਆਪਦੀ। ਠੀਕ ਆ।
ਮੈਂ ਹੁਣ ਮੈਂ ਕਰਨ ਲੱਗੀ ਆ।
ਠੀਕ ਆ, ਇਹ ਡੇਲੀ ਤੁਸੀਂ ਹੁਣ ਤੁਹਾਡੇ ਕੋਲ ਟਾਈਮ ਇੱਕ ਹੋਰ ਐਕਟੀਵਿਟੀ ਵੱਧ ਗਈ ਨਾ, ਤੁਸੀਂ ਇਹ ਆਪਣੇ ਜਦੋਂ ਸਕੂਲ ਦਾ ਕੰਮ ਹੋ ਗਿਆ ਉਸ ਤੋਂ ਬਾਅਦ ਇਹ ਕੰਮ ਕਰਨ ਲੱਗ ਜਾਣਾ, ਠੀਕ ਆ?
ਓਕੇ।
ਓਕੇ।
ਹਾਂਜੀ, ਠੀਕ ਹੈ।